ਤੁਸੀਂ ਦੇਖ ਰਹੇ ਹੋ D zero two T V। ਸੋ ਗੱਲ ਕਰਦੇ ਹਾਂ ਤਾਜ਼ਾ ਖਬਰਾਂ ਦੀ। ਸੋ ਬੀਤੇ ਦਿਨ ਆਪਾਂ ਖਬਰ ਸਾਂਝੀ ਕੀਤੀ ਸੀ ਕਿ ਜਾਮਾ ਰਾਏ ਪਿੰਡ ਦੇ ਦੋ ਸਕੇ ਭਰਾ ਨਸ਼ੀਲੇ ਪਦਾਰਥ ਦਾ ਟੀਕਾ ਲਗਾਉਣ ਨਾਲ ਉਹਨਾਂ ਦੀ ਮੌਤ ਹੋਈ ਸੀ। ਸੋ ਉਹਨਾਂ ਦਾ ਤੀਜਾ ਭਰਾ ਵੀ ਪਹਿਲਾਂ ਇਸੇ ਨਸ਼ੇ ਨਾਲ ਹੀ ਮਰਿਆ ਸੀ। ਸੋ ਅੱਜ ਸਵੇਰ ਚੜ੍ਹਦਿਆਂ ਹੀ ਇਹ ਖਬਰ ਸੁਣਨ ਨੂੰ ਮਿਲੀ ਕਿ ਝਬਾਲ ਦੇ ਖੇਡ ਸਟੇਡੀਅਮ ਦੇ ਵਿੱਚ ਇੱਕ ਵਿਅਕਤੀ ਨਸ਼ੇ ਦਾ ਟੀਕਾ ਲਗਾਉਣ ਕਾਰਨ ਮਰ ਚੁੱਕਾ, ਜਿਸ ਦਾ ਨਾਮ ਨਿਸ਼ਾਨ ਸਿੰਘ ਦੱਸਿਆ ਜਾ ਰਿਹਾ ਤੇ ਪੈਂਤੀ ਸਾਲ ਉਸ ਦੀ ਉਮਰ ਆ। ਸੋ ਬਘਿਆੜੀ ਪਿੰਡ ਦਾ ਉਹ ਰਹਿਣ ਵਾਲਾ, ਜਿਸ ਦੇ ਭਰਾ ਗੁਰਦੇਵ ਸਿੰਘ ਨੇ ਇਹ ਗੱਲ ਦੱਸੀ ਕਿ ਉਸ ਦਾ ਭਰਾ ਨਸ਼ਾ ਕਰਨ ਦਾ ਆਦੀ ਸੀ। ਸੋ ਰੋਜ਼ਾਨਾ ਉਹ ਝਬਾਲ ਦੇ ਖੇਡ ਸਟੇਡੀਅਮ ਵਿੱਚ ਟੀਕਾ ਲਗਾਉਣ ਲਈ ਆਉਂਦਾ ਸੀ। ਨਸ਼ੇ ਦੀ ਵੱਧ ਮਾਤਰਾ ਲੈਣ ਕਾਰਨ ਟੀਕਾ ਲਾਉਂਦੇ ਸਮੇਂ ਹੀ ਉਹਦੀ ਮੌਕੇ ਤੇ ਮੌਤ ਹੋ ਗਈ। ਸੋ ਝਬਾਲ ਪੁਲਿਸ ਪਾਰਟੀ ਨੇ ਮੌਕੇ ਤੇ ਹੀ ਜਾ ਕੇ ਲਾਸ਼ ਨੂੰ ਸਾਂਭ ਲਿਆ ਅਤੇ ਨਸ਼ਾ ਵੇਚਣ ਵਾਲੇ ਵਿਅਕਤੀ ਨੂੰ ਵੀ ਸਰਿੰਜਾਂ ਦੇ ਨਾਲ ਕਾਬੂ ਕਰ ਲਿਆ ਅਤੇ ਲਾਸ਼ ਨੂੰ ਪੋਸਟਮਾਰਟਮ ਲਈ ਭੇਜ ਕੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਜੁੜੇ ਰਹੋ D zero two T V ਦੇ ਨਾਲ। ਸਤਿ ਸ਼੍ਰੀ ਅਕਾਲ।